ਸੋ ਸਾਡਾ ਅੱਜ ਦਾ ਵਿਸ਼ਾ ਹੈ, ਆਓ ਕੁਝ ਕਰਕੇ ਦਿਖਾਈਏ। ਗੁਰਬਾਣੀ ਦਾ ਇੱਕ ਹੋਰ ਫਰਮਾਨ ਲੈ ਕੇ ਮੈਂ ਅੱਗੇ ਵੱਧ ਜਾਵਾਂਗਾ, ਵਿਸ਼ੇ ਉੱਤੇ ਆ ਜਾਵਾਂਗਾ। ਇਹ ਰੋਲ ਮਿਲਿਆ ਹੋਇਆ ਹੈ, ਹੰਸਾ ਹੀਰਾ ਮੋਤੀ ਚੁਗਣਾ, ਬੱਗ ਡੱਡਾ ਭਾਲਣ ਜਾਵੇ। ਹੰਸ ਵੀ ਰਹਿਣਗੇ ਤੇ ਬੱਗ ਵੀ ਰਹਿਣਗੇ, ਮਤ ਜਾਣਿਓ ਸਾਰਿਆਂ ਨੂੰ ਹੰਸ ਕਰ ਲਵਾਂਗੇ। ਕੌਏ ਵੀ ਰਹਿਣਗੇ ਤੇ ਮੋਰ ਵੀ ਰਹਿਣਗੇ। ਇਹ ਦੋਨਾਂ ਦੀ ਆਪੋ ਆਪਣੀ ਥਾਂ ਹੈ, ਇਹਨਾਂ ਨੇ ਰਹਿਣਾ ਹੀ ਰਹਿਣਾ। ਹੁਣ ਇਸ ਚੱਲ ਰਹੀ ਗੇਮ ਦੇ ਵਿੱਚ ਇਹ ਅਸਾਂ ਤੇ ਤੁਸਾਂ ਵੇਖਣਾ, ਅਸੀਂ ਉਸ ਡਾਇਰੈਕਟਰ ਦੇ ਕੋਲੇ ਹਾੜੇ ਕੱਢ ਕੇ ਰੋਲ ਹੰਸ ਵਾਲਾ ਕਰਨਾ ਕਿ ਬਗਲੇ ਵਾਲਾ ਕਰਨਾ ਹੈ। ਚੰਗੀਆਂ ਫਿਲਮਾਂ ਦੇ ਰੋਲ ਲੈਣੇ ਹੋਣ ਨਾ, ਤਾਂ ਡਾਇਰੈਕਟਰ ਦੇ, ਬੜੇ ਵੱਡੇ ਵੱਡੇ ਲੋਕਾਂ ਦੇ, ਉਹਨਾਂ ਦੇ ਹਾੜੇ ਕੱਢਣੇ ਪੈਂਦੇ ਆ ਕਿ ਇਸ ਫਿਲਮ ਦੇ ਵਿੱਚ ਮੈਨੂੰ ਵਿਲਨ ਦਾ ਜਾਂ ਮੈਨੂੰ ਹੀਰੋ ਦਾ ਜਾਂ ਮੈਨੂੰ ਆਹ ਰੋਲ, ਇਹ ਬੜੇ ਮਹਿੰਗੇ ਮਿਲਦੇ ਨੇ ਪਿਆਰ ਵਾਲਿਓ। ਤੇ ਇਸ ਦੁਨੀਆ ਦੀ ਕਾਇਨਾਤ ਦੀ ਖੇਡ ਜਿਹਦਾ ਡਾਇਰੈਕਟਰ ਅਕਾਲ ਪੁਰਖ ਖੁਦ ਹੈ, ਉਹਦੇ ਕੋਲੋਂ ਤੁਸੀਂ ਹੰਸ ਦਾ ਰੋਲ ਮੰਗਣਾ ਹੈ ਕਿ ਬਗਲੇ ਦਾ ਮੰਗਣਾ ਹੈ, ਇਹ ਵੀ ਅਰਦਾਸ ਦੀ ਕਹਾਣੀ ਹੈ, ਇਹ ਜਾਚਨਾ ਹੈ। ਵਿਰਲੇ ਹੁੰਦੇ ਨੇ ਭਾਗਾਂ ਵਾਲੇ ਜਿਨ੍ਹਾਂ ਨੂੰ ਰੱਬੀ ਹੁਕਮ ਦੇ ਵਿੱਚ ਕੁਝ ਕਰ ਗੁਜ਼ਰਨ ਦਾ ਚਾਅ, ਜਿਨ੍ਹਾਂ ਨੂੰ ਰੱਬੀ ਹੁਕਮ ਦੇ ਵਿੱਚ ਕੁਝ ਕਰ ਦਿਖਾਉਣ ਦਾ, ਕਰ ਗੁਜ਼ਰਨ ਦਾ ਚਾਅ ਮਿਲਦਾ ਹੈ। ਹੁਣ ਕਰਨਾ ਕੀ ਹੈ? ਸਾਡੇ ਕੋਲੇ ਪੰਜ ਆਪਸ਼ਨਸ ਨੇ। ਬਚਿੱਤਰ ਸਿੰਘ ਵਾਲੇ ਪਾਸੇ ਪਹਿਲੀ ਆਪਸ਼ਨ ਹੈ ਕਿ ਖੁਦ ਬਚਿੱਤਰ ਸਿੰਘ ਵਾਂਗੂ ਬਣ ਜਾਈਏ। ਦੂਸਰੀ ਆਪਸ਼ਨ ਹੈ, ਬਚਿੱਤਰ ਸਿੰਘ ਸਚਿਆਰ ਮਨੁੱਖ ਹੈ ਨਾ, ਦੂਸਰੀ ਆਪਸ਼ਨ ਹੈ ਸਚਿਆਰ ਮਨੁੱਖਾਂ ਦੇ ਸਹਿਯੋਗੀ ਬਣ ਜਾਈਏ। ਦਾਸ ਦਾਸਣ ਕੇ ਪਾਣੀ ਹਾਰੇ, ਦਾਸਾਂ ਦੇ ਦਾਸਾਂ ਦੇ ਦਾਸਾਂ ਦੇ ਪਾਣੀ ਢੋਣ ਵਾਲੇ ਬਣ ਜਾਈਏ, ਉਹ ਵੀ ਬੜੀ ਬੜੀ ਗੱਲ ਹੁੰਦੀ ਹੈ। ਸਤਿਗੁਰੂ ਕਿਰਪਾ ਕਰ ਦੇਵੇ। ਸਚਿਆਰ ਬਣਨਾ ਬੜੀ ਵੱਡੀ ਗੱਲ ਹੈ, ਸਚਿਆਰ ਮਨੁੱਖਾਂ ਦੇ ਸਹਿਯੋਗੀ ਬਣ ਜਾਈਏ। ਤੀਸਰੀ ਆਪਸ਼ਨ ਹੈ ਬੁਰਿਆਰ, ਬਗਲੇ, ਕਾਂ, ਜਿਨ੍ਹਾਂ ਨੇ ਗੰਦਗੀ 'ਚ ਜਾ ਕੇ ਮੂੰਹ ਮਾਰਨਾ ਹੈ। ਚੌਥੀ ਆਪਸ਼ਨ ਹੈ ਤੁਹਾਡੇ ਕੋਲੇ ਬਰਿਆਰ ਮਨੁੱਖਾਂ ਦੇ ਸਹਿਯੋਗੀ ਬਣ ਜਾਈਏ। ਤੇ ਪੰਜਵੀਂ ਆਪਸ਼ਨ ਇੱਕ ਹੋਰ ਹੈ ਕਿ ਮੂਕ ਦਰਸ਼ਕ ਬਣ ਜਾਈਏ। ਸਮਾਂ ਲੱਗੇ ਉਧਰ, ਸਮਾਂ ਲੱਗੇ ਇੱਧਰ, ਸਮਾਂ ਲੱਗੇ ਉਧਰ ਤੇ ਸਮਾਂ ਲੱਗੇ ਇੱਧਰ। ਇਹ ਅਸੀਂ ਡਿਸਾਈਡ ਕਰਨਾ ਅੱਜ ਕਰਨਾ ਕੀ ਹੈ। ਮੈਂ ਸਮਝਦਾ ਸਾਡੇ ਕੋਲੇ ਆ ਦੋ ਆਪਸ਼ਨਸ ਹੀ ਨੇ ਜਿਹੜੇ ਰਾਹ ਤੇ ਅਸੀਂ ਗੱਲ ਕਰਾਂਗੇ। ਜਾਂ ਸਚਿਆਰ ਬਣਨ ਦੀ ਜਗਿਆਸਾ ਪ੍ਰਬਲ ਹੋ ਜਾਵੇ ਤੇ ਘੱਟੋ ਘੱਟ ਦਾਸਾਂ ਦੇ ਦਾਸਾਂ ਦੇ ਦਾਸਾਂ ਦੇ ਪਾਣੀ ਹਾਰ ਤਾਂ ਬਣ ਜਾਈਏ, ਉਹਨਾਂ ਦੀ ਸੰਗਤ ਵਿੱਚ ਰਹਿ ਕੇ ਸਚਿਆਰ ਬਣਨ ਦੀ ਜਗਿਆਸਾ ਵੱਲ ਹੌਲੀ ਹੌਲੀ ਵਧਦੇ ਜਾਈਏ। ਤੇ ਹੁਣ ਸਚਿਆਰ ਮਨੁੱਖ ਦੀ ਘਾੜਤ ਲਈ ਆਪਣੀ ਭੂਮਿਕਾ ਨਿਸ਼ਚਿਤ ਕਰਨ ਲੱਗੇ ਹਾਂ। ਅਸੀਂ ਪਿਛਲੀਆਂ ਕਾਨਫਰੰਸਸ ਵਿੱਚ ਕੁਝ ਕੁਝ ਗੱਲਾਂ ਰਿਜ਼ੋਲਵ ਕਰ ਲਈਆਂ ਸੀ। ਲਿਖਿਆ ਹੋਇਆ ਬੈਨਰ ਤੇ, ਸਚਿਆਰ ਮਨੁੱਖ ਦੀ ਘਾੜਤ ਲਈ ਵਿੱਦਿਅਕ ਸੰਸਥਾਵਾਂ ਦੀ ਭੂਮਿਕਾ। ਤੇ ਤੁਸੀਂ ਹੁਣ ਵਿੱਦਿਅਕ ਅਦਾਰਿਆਂ ਤੋਂ ਬੈਠੇ ਹੋ। ਅਸੀਂ ਜਦੋਂ ਵਿੱਦਿਅਕ ਅਦਾਰਿਆਂ ਨੇ ਸਚਿਆਰ ਮਨੁੱਖ ਦੀ ਘਾੜਤ ਘੜਨ ਦੀ ਗੱਲ ਕਰਨੀ ਹੈ, ਤਾਂ ਸਾਨੂੰ ਕਿਸੇ ਨਾ ਕਿਸੇ ਵਿੱਦਿਅਕ ਮਾਹਿਰ ਨੂੰ ਆਪਣਾ ਰੋਲ ਮਾਡਲ ਬਣਾਉਣਾ ਪਵੇਗਾ, ਕਿਸੇ ਨਾ ਕਿਸੇ ਵਿੱਦਿਅਕ ਸੰਸਥਾ ਨੂੰ ਆਪਣਾ ਰੋਲ ਮਾਡਲ ਬਣਾਉਣਾ ਪਵੇਗਾ ਜਿਹਨੇ ਸਚਿਆਰ ਮਨੁੱਖ ਬਣਾਉਣ ਦੇ ਲਈ ਵੱਡਾ ਵਿੱਦਿਅਕ ਕੰਮ ਕੀਤਾ ਹੋਵੇ। ਤੇ ਅਸੀਂ ਇਹ ਗੱਲ ਪਿਛਲੀ ਕਾਨਫਰੰਸ ਤੇ ਇਸ ਗੱਲ ਨੂੰ ਕੰਸੈਂਸਸ ਡਰਾ ਕੀਤੀ ਸੀ ਕਿ ਇੱਕ ਦਿਨ ਭੈਣ ਨਾਨਕੀ ਵੀਰ ਨਾਨਕ ਨੂੰ ਆਖਦੀ ਹੈ ਕਿ ਵੀਰਨਾ, ਮੈਨੂੰ ਇੱਕ ਗੱਲ ਦੱਸ, ਤੇਰੇ ਚਿਹਰੇ ਤੇ ਕਦੀ ਨੂਰ ਹੁੰਦਾ ਹੈ, ਖੇੜੇ ਵਿੱਚ ਹੁੰਦਾ ਹੈ, ਤੇ ਕਦੀ ਤੂੰ ਗਹਿਰ ਗੰਭੀਰ ਕਿਸੇ ਡੂੰਘੀ ਸੋਚ ਵਿੱਚ ਹੁੰਦਾ ਹੈ। ਤੂੰ ਬਹੁਤਾ ਰੁਚੀ ਨਹੀਂ ਰੱਖਦਾ ਪਰਿਵਾਰ ਵਿੱਚ, ਬਹੁਤਾ ਰੁਚੀ ਨਹੀਂ ਰੱਖਦਾ ਬਾਕੀਆਂ ਸੰਗੀਆਂ ਦੇ ਵਿੱਚ, ਤੇ ਕਦੀ ਤੂੰ ਸੰਗੀਆਂ ਵਿੱਚ ਵੀ ਬਹੁਤ ਖੁਸ਼ ਹੁੰਦਾ, ਤੂੰ ਕਦੀ ਸੰਗੀਆਂ ਵਿੱਚ ਵੀ ਬਹੁਤ ਗਹਿਰ ਗੰਭੀਰ ਹੁੰਦਾ, ਪਰ ਤੇਰੀ ਪਕੜ ਨਾ ਖੁਸ਼ੀ ਵਿੱਚ ਹੁੰਦੀ ਹੈ ਤੇ ਨਾ ਗਮੀ ਵਿੱਚ ਹੁੰਦੀ ਹੈ। ਤੂੰ ਬਾਰ-ਬਾਰ ਭੱਜਦਾ ਹੈ, ਬਾਰ-ਬਾਰ ਉਦਾਸੀਆਂ ਤੇ ਜਾਂਦਾ ਹੈ, ਦੂਰ ਦੁਰਾਡੇ ਜਾਂਦਾ ਹੈ। ਮੈਨੂੰ ਵੀਰਨਾ ਇੱਕ ਗੱਲ ਦੱਸ। ਮੈਨੂੰ ਮਰਦਾਨਾ ਕਹਿੰਦਾ ਹੈ, ਨਾਨਕ ਮੈਨੂੰ ਮਰਦਾਨਾ ਕਹਿੰਦਾ ਹੈ, ਭੈਣ ਨਾਨਕੀ ਕਹਿ ਰਹੀ ਹੈ, ਵੀਰਿਆ ਮੈਨੂੰ ਮਰਦਾਨਾ ਕਹਿੰਦਾ ਹੈ ਕਿ ਲੋਕ ਤੈਨੂੰ ਪੱਥਰ ਮਾਰਦੇ ਨੇ। ਦੱਸ ਵੀਰਿਆ, ਇਹ ਠੀਕ ਕਹਿੰਦਾ ਕਿ ਝੂਠ ਕਹਿੰਦਾ ਹੈ? ਵੀਰਿਆ ਮੈਨੂੰ ਦੱਸ, ਮਰਦਾਨਾ ਕਹਿੰਦਾ ਤੇਰੇ ਉੱਤੇ ਪਹਾੜ ਵੀ ਰੋੜਿਆ ਗਿਆ, ਮੈਨੂੰ ਦੱਸ ਵੀਰਿਆ, ਇਹ ਝੂਠ ਬੋਲਦਾ ਕਿ ਸੱਚ ਬੋਲਦਾ ਹੈ? ਵੀਰ ਮੈਨੂੰ ਦੱਸ। ਮਰਦਾਨਾ ਕਹਿੰਦਾ ਹੈ ਤੂੰ ਰੇਤ ਖਾਨਾ ਹੈ। ਭੈਣ ਰੋ ਰੋ ਕੇ ਕੁਰਲਾ ਕੇ ਆਪਣਾ ਅਨੁਭਵ ਆਪਣੇ ਵੀਰ ਨਾਲ ਤਰਲਾ ਲੈ ਰਹੀ ਹੈ ਕਿ ਵੀਰਿਆ ਮੈਨੂੰ ਦੱਸ, ਮਰਦਾਨਾ ਕਹਿੰਦਾ ਤੂੰ ਅੱਕ ਵੀ ਖਾਨਾ, ਰੇਤ ਅੱਕ ਆਹਾਰ ਕਰ, ਰੋੜਾਂ ਕੀ ਗੁੜ ਕਰੀ ਵਿਛਾਈ। ਮਰਦਾਨਾ ਕਹਿੰਦਾ ਤੂੰ ਰੋੜਿਆਂ ਤੇ ਜਾ ਕੇ ਸੌਨਾ ਵੀ ਹੈ। ਵੀਰਿਆ ਮੈਨੂੰ ਦੱਸ, ਮਰਦਾਨਾ ਕਹਿੰਦਾ ਹੈ ਕਦੀ ਜੰਗਲਾਂ 'ਚ ਲੈ ਵੜਦਾ, ਕਦੀ ਪਹਾੜਾਂ ਤੇ ਲੈ ਚੜਦਾ, ਕਦੀ ਮਾਰੂਥਲਾਂ ਤੇ ਲੈ ਤੁਰਦਾ। ਆਖਰ ਤੇਰੇ ਅੰਦਰ ਕਿਹੜੀ ਤੜਫ ਹੈ, ਕਿਹੜੀ ਅੱਗ ਹੈ, ਤੈਨੂੰ ਕਿਹੜੀ ਚੀਜ਼ ਟਿਕਣ ਨਹੀਂ ਦਿੰਦੀ? ਤੂੰ ਰੋੜ ਖਾਨਾ, ਪੱਥਰ ਤੇਰੇ ਉੱਤੇ ਰੋੜ ਦਿੱਤੇ ਜਾਂਦੇ ਨੇ, ਪਹਾੜ ਤੇਰੇ ਉੱਤੇ ਰੁੜਦੇ ਨੇ, ਅੱਕ ਤੈਨੂੰ ਖਾਣਾ ਪੈਂਦਾ, ਤੂੰ ਰੇਤ ਤੱਕ ਖਾਨਾ, ਰੋੜਾਂ ਤੇ ਜਾ ਕੇ ਸੌਨਾ। ਵੀਰ ਮੈਨੂੰ ਦੱਸ, ਤੈਨੂੰ ਕਿਹੜੀ ਚੀਜ਼ ਟਿਕਣ ਨਹੀਂ ਦਿੰਦੀ, ਤੂੰ ਕਿਉਂ ਬਾਰ-ਬਾਰ ਭੱਜ ਕੇ ਬਾਹਰ ਜਾਂਦਾ ਹੈ? ਲੋਕਾਂ ਨੂੰ ਆਖਰ ਤੂੰ ਦੱਸਦਾ ਕੀ? ਅੱਜ ਭੈਣ ਨੂੰ ਵੀ ਖਾਂ ਦੱਸ, ਦੱਸ ਤੂੰ ਕੀ ਦੱਸਦਾ ਲੋਕਾਂ ਨੂੰ, ਕਿਹੜੀ ਚੀਜ਼ ਹੈ ਤੈਨੂੰ? ਮੈਂ ਆਪਣੇ ਅਨੁਭਵ ਵਿੱਚੋਂ ਗੱਲ ਕਰ ਰਿਹਾ। ਪਾਤਸ਼ਾਹ ਭੈਣ ਨੂੰ ਸੰਬੋਧਨ ਕਰਦੇ ਨੇਤਰ ਸੇਜਲ ਹੋ ਗਏ ਤੇ ਆਖਦੇ ਨੇ, ਭੈਣੇ ਇੱਕ ਨਿੱਕੀ ਜਿਹੀ ਗੱਲ ਹੈ, ਇੱਕ ਨਿੱਕੀ ਜਿਹੀ ਗੱਲ ਹੈ, ਮੈਂ ਦੁਨੀਆ ਨੂੰ ਬਸ ਆਹ ਨਿੱਕੀ ਜਿਹੀ ਗੱਲ ਦੱਸਣਾ ਚਾਹੁੰਦਾ ਤੇ ਮੇਰੇ ਤੋਂ ਟਿਕ ਨਹੀਂ ਹੁੰਦਾ, ਮੈਂ ਬਾਰ-ਬਾਰ ਭੱਜ ਕੇ ਜਾਣਾ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਬਸ ਭੈਣੇ ਆਹ ਨਿੱਕੀ ਜਿਹੀ ਗੱਲ ਹੈ, ਮੈਂ ਦੱਸ ਦੇਣੀ ਚਾਹੁੰਦਾ ਕਿ ਇਹ ਮਾਇਆ ਵਿੱਚ ਫਸਿਆ ਹੋਇਆ ਮਨੁੱਖ ਸਚਿਆਰ ਹੋ ਜਾਵੇ, ਪਰਮਾਤਮਾ ਦੇ ਉਹਦੇ ਵਿਚਾਲੇ ਪਾੜ ਦੀ ਕੰਧ ਜਿਹੜੀ ਕੂੜ ਦੀ ਕੰਧ ਹੈ ਇਹ ਡਿੱਗ ਜਾਵੇ, ਉਹਨੂੰ ਸਮਝ ਆ ਜਾਵੇ ਕਿ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇੰਨੀ ਕੁ ਗੱਲ ਹੈ। ਦੂਜੀ ਗੱਲ ਭੈਣੇ ਮੈਂ ਤੈਨੂੰ ਦੱਸ ਦੇਵਾਂ, ਮਰਦਾਨਾ ਸੱਚ ਕਹਿੰਦਾ ਹੈ, ਲੋਕ ਮੇਰੇ ਤੇ ਪੱਥਰ ਰੋੜਦੇ ਨੇ।
ਪਰ ਭੈਣੇ, ਮਰਦਾਨਾ ਝੂਠ ਕਹਿੰਦਾ ਕਿ ਮੈਂ ਅੱਕ ਖਾਨਾ, ਮਰਦਾਨਾ ਝੂਠ ਕਹਿੰਦਾ ਕਿ ਮੇਰੇ ਤੇ ਪੱਥਰ ਰੁੜਦੇ ਨੇ। ਮਰਦਾਨਾ ਸੱਚ ਕਹਿੰਦਾ ਕਿ ਮੈਂ ਅੱਕ ਖਾਨਾ, ਮਰਦਾਨਾ ਸੱਚ ਕਹਿੰਦਾ ਕਿ ਮੈਂ ਪੱਥਰਾਂ ਤੇ ਸੌਨਾ। ਭੈਣੇ, ਪਰ ਸੱਚ ਦੇ ਉੱਪਰ ਇੱਕ ਹੋਰ ਸੱਚ ਹੈ, ਮਰਦਾਨਾ ਝੂਠ ਕਹਿੰਦਾ ਕਿ ਮੈਂ ਅੱਕ ਖਾਨਾ, ਮਰਦਾਨਾ ਝੂਠ ਕਹਿੰਦਾ ਹੈ ਕਿ ਮੈਂ ਰੋੜਾਂ ਤੇ ਸੌਨਾ। ਭੈਣੇ, ਮੈਂ ਕਿੱਥੇ ਆ? ਨਾ ਮੈਂ ਸੌਨਾ, ਨਾ ਰੋੜ ਨੇ, ਨਾ ਅੱਕ ਨੇ, ਨਾ ਪੱਥਰ ਨੇ, ਨਾ ਪਹਾੜ ਨੇ। ਇਹ ਸਾਰਾ ਕੁਝ ਉਹ ਪਰਮਾਤਮਾ ਆਪ ਹੀ ਹੈ। ਉਹ ਆਪ ਹੀ ਰੋੜ ਬਣਿਆ ਹੋਇਆ, ਆਪ ਹੀ ਪੱਥਰ ਬਣਿਆ ਹੋਇਆ, ਆਪ ਹੀ ਅੱਗ ਬਣਿਆ, ਆਪ ਹੀ ਨਾਨਕ ਬਣਿਆ, ਆਪ ਹੀ ਮਰਦਾਨਾ ਬਣਿਆ। ਇਹ ਸਾਰਾ ਕੁਝ ਉਹ ਆਪ ਹੀ ਹੈ। ਇਹ ਭਰਮ ਭੁਲੇਖਾ ਉਦੋਂ ਟੁੱਟੂਗਾ ਜਦੋਂ ਮਨੁੱਖ ਸਚਿਆਰ ਹੋ ਜਾਊਗਾ। ਭੈਣੇ, ਜੇ ਮੇਰੇ ਤੇ ਰੋੜ ਪੈਂਦੇ ਨੇ, ਪਰਮਾਤਮਾ ਹੀ ਰੋੜ ਬਣ ਕੇ ਵੱਜ ਰਿਹਾ ਹੁੰਦਾ। ਜੇ ਮੈਨੂੰ ਕੋਈ ਨਮਸਕਾਰ ਕਰਦਾ, ਪਰਮਾਤਮਾ ਹੀ ਆਪ ਨਮਸਕਾਰ ਕਰ ਰਿਹਾ ਹੁੰਦਾ, ਹੋਰ ਕੁਝ ਵੀ।